ਕੀ ਨਾਮ ਜੀ ਆਪਣਾ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਵਿਜੇ ਕੁਮਾਰ ਹੈ ਜੀ ਅਸੀਂ ਪ੍ਰੋਪਰ ਜੈਗਪਾਲ ਲਾਲੀ ਦੀ ਟੀਮ ਆ ਅੱਜ ਜੋ ਕਿ ਜੈ ਸਾਡੇ ਜੈਗਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ گاਵਾ ਦੀ ਅੱਜ ਤਸਕਰੀ ਹੋ ਰਹੀ ਹੈ ਇਹ ਸਾਰੀ ਤਸਕਰੀ ਜਾਣੀ ਸੀ ਅਸਾਮਲੀ ਸਾਈਡ ਪ੍ਰੋਪਰ ਅਸੀਂ ਇੱਥੇ ਝੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ ਜਦੋਂ ਇਹ ਟਰੱਕ ਆਇਆ ਸਾਡੇ ਜੈਗਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਸਾਰੀਆਂ گاਵਾ ਜਾਣੀਆਂ ਸੀ ਆਸਾਂ ਵਿੱਚ ਇਹਨਾਂ ਦਾ ਸਾਰਾ ਉੱਥੇ ਗਊਮਾਂਸ ਵਿਕਣਾ ਸੀ ਘੜ ਤੋਂ ਘਟ ਨਹੀਂ ਤੇ 20 ਤੋਂ 22 گاਵਾ ਆ ਗਈਆਂ ਵਿੱਚ ਪਤਾ ਲੱਗ ਰਿਹਾ ਕਿ ਦੋ ਤਿੰਨ گاਵਾ ਬਿਹੋਸ਼ ਵੀ ਹੈਗੀਆਂ ਨੇ ਇਹ ਬੁੱਚੜਾ ਨੂੰ ਅਸੀਂ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟ ਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਜਿਸ ਦਿਨ ਅੱਡੇ ਆਤੀ ਲੱਗੇ ਇਹਨਾਂ ਦਾ ਉਹ ਹਾਲ ਕਰਾਂਗੇ ਸਾਡੀ گاਊ ਮਾਤਾ ਇਹ ਸਾਡੀ گاਊ ਮਾਤਾ ਦੇ ਉਂਗਲ ਵੀ ਚੱਕਣਗੇ ਇਹਨਾਂ ਨੂੰ ਛੱਡਿਆ ਨਹੀਂ ਜਾਏਗਾ ਅਸੀਂ ਪੱਲਾ ਵੀ ਤਰਨ ਤਾਰਨ ਲੱਗੋ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਗਪਾਲ ਲਾਲੀ ਉਹਨਾਂ ਨੇ ਉਹਨਾਂ ਦੀ ਸਾਰੀ ਟੀਮ ਨੇ ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾ ਦਿੱਤੇ ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ ਇੱਕ ਬੰਦਾ ਭੱਜ ਗਿਆ ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾ ਦਿੱਤੇ ਨੇ ਇਹ ਸਾਰਾ ਇਹਨਾਂ ਨੇ گاਉਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਡੇ-ਵੱਡੇ ਗਿਆ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ ਅੱਜ ਇਹ ਟਰੱਕ ਆਸਾਮ ਚੱਲਾ ਸੀ ਪ੍ਰਸ਼ਾਸਨ ਤੋ ਵੀ ਮੰਗ ਕਰ ਪ੍ਰਸ਼ਾਸਨ ਤੋ ਆਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨੀ ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਆ ਜਿਹੜੇ ਪੱਲਾ ਵੀ ਜੋ ਹੈ ਬੁੱਚੜ ਹੈਗੇ ਨੇ ਜੋ ਹੈ گاਉਆਂ ਦਾ ਕਰ ਰਹੇ ਨੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਗਲ ਆਏਗੀ ਇਹ ਫੇਰ ਹੀ ਹਟਣਗੇ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾਏ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ ਤੇ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲੱਪੇ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵਜਣਗੀਆਂ ਉਹ ਜੁੱਤੀਆਂ ਵਜਣਗੀਆਂ ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਬੁੱਚੜਵਾ ਆਏਗਾ ਨਾ ਹੀ ਬੁੱਚੜਖਾਨਾ ਖੋਲੇਗਾ ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵਜਣਗੇ ਉਹ ਛਿੱਤਰ ਵਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ ਗਾਂ ਸਾਡੀ ਮਾਂ ਹੈ ਆਹੀ ਇਹਨਾਂ ਨੂੰ ਛੱਡਾਂਗੇ ਨਹੀਂ ਜਿਹੜਾ ਜਿਹੜਾ ਸਾਡੇ ਡੀਕੇ ਆਏਗਾ ਉਹਨਾਂ ਦੀ ਪੂਰੀ ਰੀਜ ਇਹਦੇ ਨਾਲ ਛੇਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ। ਹਾਂ ਅਜਿਹੜਾ ਜਿਨਾਲੇ ਥਾਣੇ ਦੇ ਬਾਹਰ ਖਊ ਚੱਲਾ ਅਜਿਹਾ ਗਊਆਂ ਦਾ ਟਰੱਕ ਫੜਿਆ ਗਿਆ ਪਰ ਕੀ ਕਰਨ ਕੋਈ ਇਹਦੇ ਜੀ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਉਹਦੇ ਵਿੱਚ 2:20 ਦੇ ਕਰੀਬ गावाਵਾਂ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਕਿਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੰਜਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ ਉਹਦੇ ਇਸਕਰੀ 20 ਤੋਂ 2:00 ਦੇ ਕਰੀਬ ਗਾਈਆਂ ਨੇ ਸੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਜਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫਆਰ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਇਹ ਗੁਜਰਪੁਰਾ ਅਜਨਾਲੇਸ਼ਮੈਂਟ ਆ ਜੀ ਦੂਸਰਾ ਹੈਗਾ ਅਮਰਬੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਹ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਇਸ ਦਾ ਜੱਜ ਲੈਵਾਂਗੇ ਬਹੁਤ ਸਾਰੇ ਕਿੰਨੀਆਂ ਕਾਇਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ ਦੇਖ ਰਹੇ ਜੀ ਮੋਤੀ ਤੁਸੀਂ ਤਾਂ ਕੀ ਕਰਦੇ ਫਿਲਹਾਲ ਹੋਣੀ ਰੌਂਡ ਅਪ ਕੀਤੇ ਨੇ ਪੁਛੀਏ ਚਲਦੀ ਆ ਜੀ ਅਸੀਂ ਇਹਨਾਂ ਨੂੰ ਬ੍ਰਿਤੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਅਜੇ ਕਿੰਨੇ ਕਿ ਇਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈਅ ਤੱਕ ਜਾਵਾਂਗੇ ਕਿ ਗੋਮਾਂ ਕਿੰਨੀ ਜੀ ਜਾਣਗੇ ਫਿਲਹਾਲ ਇਹਨਾਂ ਦੇ ਦਸਨ ਮਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇਥੇ ਕੌਣ ਸੇਲ ਕਰਦਾ ਪੰਜਾਬ ਚ ਇਹ ਜੀ ਹੋਰ ਕਿੱਥੇ ਕਿੱਥੇ ਚੀਜ਼ ਹੋਈ ਆ ਉਹ ਸਾਰਾ ਬਰੀਕ